ਪੀਰਾਂ ਦੀ ਆੜ 'ਚ ਵਿਕ ਰਿਹਾ ਸ਼ਰੇਆਮ ਚਿੱਟਾ। ਫਿਰੋਜ਼ਪੁਰ ਸ਼ਹਿਰ ਪੀਰਾਂ ਦੇ ਦਰਬਾਰ ਵਿੱਚ ਲੱਖੀ ਨਾਮ ਦਾ ਸ਼ਖਸ ਵੇਚ ਰਿਹਾ ਚਿੱਟਾ। ਫਿਰੋਜ਼ਪੁਰ ਸ਼ਹਿਰ ਪੀਰਾਂ ਦੇ ਦਰਬਾਰ 'ਚ ਪੁਲਿਸ ਤੋਂ ਬੇਖੌਫ ਚਿੱਟੇ ਦੀ ਕਰ ਰਿਹਾ ਤਸਕਰੀ ਲੱਖੀ ਨਾਮ ਦਾ ਬੰਦਾ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਲੱਖੀ ਨਾਮ ਦਾ ਇਹ ਬੰਦਾ ਕੌਣ ਹੈ, ਇਸ ਦੀ ਜਲਦ ਤੋਂ ਜਲਦ ਤਫਤੀਸ਼ ਕੀਤੀ ਜਾਵੇ। ਸੁਣੋ ਇਹ ਵੀਡੀਓ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ faridkot ਵੱਲੋਂ।
ਸਾਰੇ ਜਾਣਦੇ ਨੇ ਵੀ ਅਸੀਂ ਧਰਮ ਦੇ ਖਿਲਾਫ ਨਹੀਂ ਚੱਲੇ, ਨਾ ਹੀ ਅਸੀਂ ਬੋਲ ਸਕਦੇ ਹਾਂ, ਨਾ ਹੀ ਸਾਡੇ ਕੋਲੇ ਬੋਲਣ ਦੀ ਔਕਾਤ ਹੈ ਔਰ ਨਾ ਹੀ ਅਸੀਂ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਧਮਕੀ ਦਿੱਤੀ ਹੈ। ਔਰ ਅਸੀਂ ਉਹਨਾਂ ਲੋਕਾਂ ਨੂੰ ਮਤਲਬ ਨੰਗਿਆਂ ਕੀਤਾ, ਪਰਦਾ ਫਾਸ਼ ਕੀਤਾ ਉਹਨਾਂ ਲੋਕਾਂ ਦਾ ਜਿਹੜੇ ਧਰਮ ਦੀ ਆੜ ਵਿੱਚ ਪਖੰਡ ਦੇ ਅੱਡੇ ਖੋਲ੍ਹ ਕੇ ਲੋਕਾਂ ਨੂੰ ਸ਼ਰੇਆਮ ਲੁੱਟ ਰਹੇ ਆ। ਥੋੜ੍ਹੇ ਜਿਹੇ ਦਿਨਾਂ ਵਿੱਚ ਵੇਖ ਲਓ ਵੀ ਉਹ ਚਿਹਰੇ ਸਾਹਮਣੇ ਆ ਰਹੇ ਜਿਨ੍ਹਾਂ ਨੂੰ ਸ਼ਾਂਤ ਕਰਕੇ ਬਿਠਾਇਆ ਗਿਆ ਸੀ। ਮਤਲਬ ਲੋਕਾਂ ਦੇ ਨਾਲ ਹਜ਼ਾਰਾਂ ਕੀ ਲੱਖਾਂ ਰੁਪਈਆਂ ਦੀਆਂ ਠੱਗੀਆਂ ਜਿਹੜੀਆਂ ਵੱਜੀਆਂ ਹੋਈਆਂ ਨੇ, ਠੱਗੀਆਂ ਦਾ ਸ਼ਿਕਾਰ ਲੋਕ ਬਣੇ ਹੋਏ ਨੇ। ਸੋ ਮੈਂ ਕਹਿੰਦਾ ਵੀ ਐਸ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਤੇ ਬਹੁਤ ਸਾਰੇ ਚੇਲੇ ਵੀਰ ਆ ਜਿਨ੍ਹਾਂ ਨੂੰ ਮਤਲਬ ਇਤਰਾਜ਼ ਆ, ਜਾਂ ਮੈਂ ਕਹਿੰਦਾ ਵੀ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਗਈਆਂ ਔਰ ਉਹ ਕਹਿੰਦੇ ਵੀ ਭਾਈ ਮਨਪ੍ਰੀਤ ਸਿੰਘ ਗਲਤ ਕਰ ਰਹੇ। ਸੋ ਮੈਂ ਹੁਣ ਇਹ ਵੇਖਣਾ ਵੀ ਤੁਸੀਂ ਕਿੰਨਾ ਕੁ ਹਾਅ ਦਾ ਨਾਅਰਾ ਮਾਰਦੇ ਹੋ, ਪਰ ਇਹ ਵੀ ਬਹੁਤ ਆ ਵੀ ਘਰਾਂ ਵਿੱਚ ਕਈ ਲੋਕ ਹੈਗੇ ਆ ਚੌਂਕੀਆਂ ਲਾ ਕੇ ਉੱਥੇ ਮਤਲਬ ਅੰਦਰ ਖਾਤੇ ਮਤਲਬ ਚਿੱਟੇ ਦਾ ਵੀ ਕਈਆਂ ਕੋਲੇ ਵਪਾਰ ਧੰਦਾ ਚੱਲਦਾ, ਹੋਰ ਕਈ ਤਰ੍ਹਾਂ ਦੇ ਧੰਦੇ ਚੱਲਦੇ ਨੇ। ਮੈਂ ਉਹਨਾਂ ਦੇ ਖਿਲਾਫ ਲੜ ਰਿਹਾ, ਮੈਂ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਕਰ ਰਿਹਾ। ਮੈਂ ਚਾਹੁੰਦਾ ਵੀ ਸੱਚ ਦੀ ਪੜਤਾਲ ਹੋਵੇ, ਓੜਕ ਸੱਚ ਰਹੀ, ਸੱਚ ਲੋਕਾਂ ਦੇ ਸਾਹਮਣੇ ਆਵੇ। ਯਾਰ ਬਹੁਤ ਵਧੀਆ ਕਮਾਈ ਵਾਲੇ ਸਾਧੂ ਵੀ ਹੁੰਦੇ ਆ, ਜਿੰਨਾ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਕਹਿ ਬਿਰਥਾ ਨਾ ਜਾਏ। ਸਾਧੂ ਉਹ ਵੀ ਬੈਠੇ ਨੇ ਜਿਹੜੀ ਰਸਨਾ ਚੋਂ ਉਹਨਾਂ ਦੇ ਬੋਲ ਆ ਜਿਹੜੇ ਮਤਲਬ ਪੂਰੇ ਹੁੰਦੇ ਨੇ, ਮਤਲਬ ਹੈ ਉਹ 5-4% ਹੀ, ਬਾਕੀ ਤਾਂ ਸਾਰੇ ਧਰਮ ਦੀ ਆੜ ਚ ਪਖੰਡ ਦਾ ਅੱਡਾ ਖੋਲ੍ਹ ਕੇ ਬੈਠੇ ਨੇ ਦੁਕਾਨਦਾਰੀਆਂ। ਸੋ ਇਹਨਾਂ ਮਤਲਬ ਚੌਂਕੀਆਂ ਨੂੰ ਛੱਡੋ, ਚਲੋ ਹੁਣ ਮੈਂ ਇਹ ਵੇਖਣਾ ਹੈ ਵੀ ਜੇ ਤੁਸੀਂ ਜਿਹੜੇ ਚੇਲੇ, ਸਾਰੇ ਚੇਲੇ ਵੀਰ, ਕਮਾਈ ਵਾਲੇ ਵੀ ਵਿੱਚੇ ਤੇ ਦੁਕਾਨਦਾਰੀਆਂ ਵਾਲੇ ਵੀ ਵਿੱਚੇ, ਮੈਂ ਸਾਰਿਆਂ ਨੂੰ ਹੁਣ ਇੱਕ ਬੇਨਤੀ ਕਰਦਾ, ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਪੀਰਾਂ ਫਕੀਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਮਤਲਬ ਬੰਦਗੀ ਵਾਲੀਆਂ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ, ਇੱਕ ਫਿਰੋਜ਼ਪੁਰ ਬਹੁਤ ਮਤਲਬ ਕਮਾਈ ਵਾਲੀ ਜਗ੍ਹਾ ਬਣੀ ਹੋਈ ਹੈ, ਦਰਗਾਹ ਬਣੀ ਹੋਈ ਹੈ, ਮਤਲਬ ਕਚਹਿਰੀ ਦੇ ਨਾਲ ਹੀ ਚੌਂਕ ਦੇ ਵਿੱਚ। ਮੈਨੂੰ ਮਤਲਬ ਬਾਬਾ ਜੀ ਦੀ ਜਗ੍ਹਾ ਦਾ ਨਾਮ ਨਹੀਂ ਪਤਾ, ਪਰ ਉਹ ਦਰਗਾਹ ਦੇ ਨਾਮ ਨਾਲ ਪੀਰਾਂ ਦੀ ਜਿਹੜੀ ਜਗ੍ਹਾ ਜਾਣੀ ਜਾਂਦੀ ਹੈ। ਮਤਲਬ ਉੱਥੇ ਮੇਲਾ ਵੀ ਲੱਗਦਾ, ਲੋਕ ਵੀ ਆਉਂਦੇ ਨੇ ਸ਼ਰਧਾ ਭਾਵਨਾ ਨਾਲ ਤੇ ਚੇਲੇ ਵੀ ਬਹੁਤ ਜਾਂਦੇ ਨੇ। ਹੁਣ ਮੈਂ ਇਹ ਵੇਖਣਾ ਵੀ ਤੁਸੀਂ ਆਪਣੇ ਵੱਲੋਂ ਵੀਡੀਓਜ਼ ਤਿਆਰ ਕਰਕੇ ਪੀਰਾਂ ਦੀ ਦਰਗਾਹ ਤੇ ਜਿਹੜਾ ਸ਼ਰੇਆਮ ਉੱਥੇ ਚਿੱਟਾ ਵਿਕਦਾ ਹੈ, ਚਿੱਟਾ ਸਪਲਾਈ ਹੁੰਦਾ ਹੈ, ਇੱਕ ਲੱਕੀ ਕੇ ਲੱਖੀ ਨਾਂ ਦਾ ਬੰਦਾ ਹੈ, ਉਹ ਉੱਥੇ ਮਤਲਬ ਚਿੱਟਾ ਸਪਲਾਈ ਕਰਦਾ ਹੈ, ਠੀਕ ਹੈ। ਸੋ ਉਹ ਜਿਹੜਾ ਸਪਲਾਈ ਕਰਦਾ ਚਿੱਟਾ, ਤੇ ਉਹਦੇ ਵਿੱਚ ਇੱਕ ਸੁਣਨ ਚ ਆਇਆ ਵੀ ਮਮਣੇ ਵਰਗੇ ਕੋਈ ਹੈਗੇ, 50-50 ਹਜ਼ਾਰ ਦਾ ਚਿੱਟਾ ਲੈ ਕੇ ਗਏ, ਖਰੀਦ ਕੇ ਲੈ ਜਾਂਦੇ ਆ। ਤੋ ਨੌਜਵਾਨ ਮਾਵਾਂ ਦੇ ਪੁੱਤ ਮਰ ਰਹੇ ਆ, ਘਰ ਉੱਜੜ ਰਹੇ ਆ, ਘਰ ਘਰ। ਆਹ ਵੇਖੋ ਮਾੜਾ ਜਿਹਾ ਮੈਂ ਤੁਹਾਨੂੰ।
ਤੇ ਪੂਰਾ ਨਾਂ ਦੱਸ ਉਹਦਾ।
ਇੱਕੋ ਨਾਮ ਜਾਣਦਾ ਜੀ, ਲੱਖੀ ਆ ਨਾਮ।
ਕਿੱਥੇ ਵੇਚਦਾ?
ਲੱਖੀ।
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਬਾਬੇ ਦੀ ਦਰਗਾਹ ਤੇ।
ਕਿਹੜੇ ਬਾਬੇ ਦੀ ਦਰਗਾਹ ਬਣੀ ਆ?
ਬਾਬੇ ਦੀ ਦਰਗਾਹ ਤੇ। ਮੈਂ ਕਹਿੰਦਾ ਚੌਂਕੀਆਂ ਜਿਹੜੀਆਂ ਘਰਾਂ 'ਚ ਬਣਾ ਕੇ ਬੈਠੇ ਹੋ, ਚਲੋ ਠੀਕ ਹੈ, ਪਰ ਦਰਗਾਹ ਜਿੱਥੇ ਮੈਂ ਕਹਿੰਦਾ ਵੀ ਸਾਰੇ ਧਰਮ ਵੀ, ਮਤਲਬ ਧਰਮਾਂ ਦੇ ਲੋਕ ਵੀ ਸ਼ਾਇਦ ਮੱਥਾ ਟੇਕਦੇ ਹੋਣ, ਮਤਲਬ ਉਹਦੀ ਨਮਨ ਕਰਦੇ ਹੋਣ ਉਸ ਦਰਗਾਹ ਨੂੰ।
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾਤਾ ਪੀਰ।
ਤੁਸੀਂ ਕਿੰਨੇ
ਦੁਬਾਰਾ ਸੁਣੋ।
ਵਾਲਾ ਬੰਦਾ?
ਬਾਬੇ ਦੀ ਦਰਗਾਹ ਤੇ।
ਕਿਹੜੇ ਬਾਬੇ ਦੀ ਦਰਗਾਹ ਬਣੀ ਆ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾਤਾ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ? ਉਹ ਤੋਂ ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ?
ਮਤਲਬ ਦਰਗਾਹ ਬਣੀ ਹੈ ਜਿਹੜੀ, ਉਸ ਦਰਗਾਹ ਤੇ ਲੱਖੀ ਨਾਂ ਦਾ ਬੰਦਾ ਜਿਹੜਾ ਚਿੱਟੇ ਦਾ ਵਪਾਰ ਕਰਦਾ। ਕੀ ਹੁਣ ਤੁਸੀਂ, ਮੈਂ ਚੇਲੇ ਵੀਰਾਂ ਨੂੰ, ਬਾਬਿਆਂ ਨੂੰ, ਸਾਧੂਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਹੁਣ ਵੀਡੀਓਜ਼ 'ਚ ਇਹ ਚੀਜ਼ ਬੋਲੋਗੇ ਵੀ ਇੱਕ ਸੱਚੀ ਸੁੱਚੀ ਦਰਗਾਹ ਜਿੱਥੇ ਕੋਈ ਜੋਤ ਜਲਦੀ ਹੋਵੇ ਤੇ ਉੱਥੇ ਮਤਲਬ ਸ਼ਰੇਆਮ ਆਹ ਕੁਝ ਹੁੰਦਾ ਹੈ, ਤੁਹਾਡੇ 'ਚ ਬੋਲਣ ਦੀ ਜੁਰਤ ਹੈ? ਮੈਂ ਵੇਖਣਾ ਹੈ ਵੀ ਤੁਸੀਂ ਕਿਹੜੇ-ਕਿਹੜੇ ਨਿੱਤਰਦੇ ਹੋ ਵੀ ਦਰਗਾਹਾਂ ਤੇ ਜਾਂ ਚੌਂਕੀਆਂ ਤੇ ਇਹੋ ਜਿਹੇ ਕੰਮ ਹੁੰਦੇ, ਲੁੱਟਾਂ ਖਸੁੱਟਾਂ ਹੁੰਦੀਆਂ, ਲੋਕਾਂ ਨੂੰ ਗੁੰਮਰਾਹ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਹੈ, ਲੱਖਾਂ ਰੁਪਈਆਂ ਦੀ ਠੱਗੀ ਮਾਰੀ ਜਾਂਦੀ ਹੈ, ਉਹਦੇ ਲਈ ਤੁਸੀਂ ਬੋਲਦੇ ਹੋ ਕਿ ਨਹੀਂ? ਇਹ ਵੀਡੀਓਜ਼ ਰਾਹੀਂ ਮੈਂ ਚੇਲਿਆਂ ਨੂੰ ਚੈਲੰਜ ਕਰਦਾ ਵੀ ਕਿਹੜੇ ਚੇਲੇ ਨਿੱਤਰ ਕੇ ਸਾਹਮਣੇ ਆਉਂਦੇ ਨੇ, ਤਾਂ ਆਉਣ ਵਾਲੇ ਦਿਨਾਂ ਵਿੱਚ ਵੇਖਾਂਗੇ।